ਬੜੀ ਅਪਾਰ ਬਖਸ਼ਿਸ਼ ਹੋਈ ਹੈ ਸੱਚੇ ਪਾਤਸ਼ਾਹ ਦੀ, ਤੇ ਨਾਲ ਦੀ ਨਾਲ ਜਿਹੜੇ ਤਿਉਹਾਰ ਨੂੰ ਜ਼ਿਆਦਾਤਰ ਆਪਣੇ ਖੇਤਰਾਂ ਦੇ ਵਿੱਚ ਮਨਾਇਆ ਜਾਂਦਾ, ਜਿਹਨੂੰ ਕਹਿੰਦੇ ਆ ਹੋਲੀ ਜਾਂ ਫਾਗ, ਉਹ ਦਿਨ ਹੈ। ਪਰ ਸਿੱਖ ਇਤਿਹਾਸ ਦੇ ਵਿੱਚ ਹੋਲੀ ਦੀ ਕੋਈ ਮਹੱਤਤਾ ਨਹੀਂ। ਖਾਲਸੇ ਦਾ ਹੋਲਾ ਮਹੱਲਾ ਤਾਂ ਹੈ, ਪਰ ਹੋਲੀ ਨਹੀਂ ਹੈ। ਹੁਣ ਆਪਾਂ ਸੋਚਦੇ ਹਾਂ ਵੀ ਉਹਨਾਂ ਦੀ ਹੋਲੀ ਕਿਉਂ ਨਹੀਂ ਗੀ, ਉਹਦਾ ਕੀ ਕਾਰਨ ਆ, ਰੀਜਨ ਕੀ ਹੈ, ਵੀ ਸਾਰੀ ਦੁਨੀਆ ਰੰਗ ਖੇਡਦੀ ਹੈ। ਰੰਗ ਖੇਡਣਾ ਕੋਈ ਮਾੜੀ ਗੱਲ ਨਹੀਂ ਗੁਰਪਿਆਰੀ ਸਾਧ ਸੰਗਤ ਜੀ, ਪਰ ਕਿਸੇ ਦੇ ਦਿਲ ਨੂੰ ਦੁਖਾ ਕੇ ਉਹਨੂੰ ਰੰਗ ਲਾਉਣਾ ਉਹ ਚੰਗੀ ਗੱਲ ਨਹੀਂ ਹੁੰਦੀ। ਹੁਣ ਮਾਫ ਕਰਨਾ, ਇੱਕ ਪਾਸੇ ਆਪਾਂ ਤਿਉਹਾਰ ਜਿਹੜਾ ਹਮੇਸ਼ਾ ਦੋ ਪਾਸੇ ਸੰਕੇਤ ਦਿੰਦਾ ਗਾ। ਹੁਣ ਇੱਕ ਪਾਸੇ ਰੰਗਾਂ ਵਾਲਾ ਤਿਉਹਾਰ, ਉਹ ਸਤਿਕਾਰਯੋਗ ਮੇਰੀਆਂ ਭੈਣਾਂ ਨੇ ਰੰਗਾਂ ਦਾ ਤਿਉਹਾਰ ਮਨਾਉਂਦੀਆਂ ਨੇ, ਜਿਨ੍ਹਾਂ ਦੇ ਸਿਰ ਦੇ ਸਾਈਂ ਜਿਉਂਦੇ ਐ, ਉਹ ਖੁਸ਼ ਨੇ, ਰੰਗਾਂ ਦਾ ਤਿਉਹਾਰ ਮਨਾਉਂਦੀਆਂ ਨੇ। ਦੂਜੇ ਪਾਸੇ ਆਪਾਂ ਉਹ ਬੀਬੀਆਂ ਕਨੀ ਦੇਖੀਏ ਜਿਨ੍ਹਾਂ ਦੇ ਸਾਈਂ ਨਹੀਂ, ਸਿਰ ਦਾ ਸਾਈਂ ਨਹੀਂ, ਘਰ ਵਾਲਾ ਨਹੀਂ, ਤਾਂ ਉਹ ਦੁਖੀ। ਗੁਰੂ ਰਵਿਦਾਸ ਮਹਾਰਾਜ ਜੀ ਬਾਣੀ ਕਹਿੰਦੇ, ਦੁਖੀ ਦੁਹਾਗਣ ਦੋਇ ਪੱਖ ਕੀਨੀ, ਜਿਨ੍ਹਾਂ ਨਿਰੰਤਰ ਭਗਤ ਨਾ ਕੀਨੀ। ਭਾਵ ਨਾਮ ਚ ਰੰਗੇ ਰਹਿਣ ਵਾਲੀ ਇਸਤਰੀ ਹਮੇਸ਼ਾ ਸੁਖੀ ਹੋਊਗੀ। ਨਾਮ ਚ ਰੰਗ ਹੁੰਦਾਗਾ ਦੁਨੀਆ ਦਾ ਜਿਹੜਾ ਉਤਰ ਜਾਂਦਾ, ਪਰ ਜੋ ਪਰਮਾਤਮਾ ਪ੍ਰਭੂ ਈਸ਼ਵਰ ਦਾ ਰੰਗ ਹੈ ਨਾ, ਨਾਮ ਦਾ ਰੰਗ ਹੈ, ਸਤਿਗੁਰੂ ਜੀ ਕਹਿੰਦੇ ਉਹ ਨਹੀਂ ਕਦੇ ਉਤਰਦਾ। ਕਿਉਂਕਿ ਲਾਲ ਰੰਗ ਤੋ ਲਾਗਾ ਸੋ ਬੜ ਭਾਗਾ। ਇਹ ਉਹ ਰੰਗ ਹੈ, ਪਰਮਾਤਮਾ ਦਾ ਰੰਗ ਹੈ, ਜਿਨ੍ਹਾਂ ਨੂੰ ਲੱਗ ਜਾਂਦਾ ਭਗਤੀ ਦਾ ਰੰਗ, ਉਹ ਬੜਭਾਗੇ ਹੈ, ਕਰਮਾਂ ਵਾਲੇ ਹੈ। ਵੈਸੇ ਵੀ ਆਪ ਜੀ ਨੂੰ ਹੋਲੀ ਦੇ ਤਿਉਹਾਰ ਦੇ ਬਾਰੇ ਗਿਆਨ ਹੋਣਾ ਕਿ ਕਿਸ ਮਿਸ਼ਨ ਨੂੰ, ਕਿਸ ਮੂਵਮੈਂਟ ਨੂੰ ਲੈ ਕੇ ਹੋਲੀ ਮਨਾਈ ਜਾਂਦੀ ਹੈ। ਹੋਲੀ ਗੁਰਪਿਆਰੀ ਸਾਧ ਸੰਗਤ ਜੀ, ਵੈਸੇ ਵੀ ਇਸਤਰੀਆਂ ਵੀ ਬਹੁਤ ਅੱਜ ਕੱਲ੍ਹ ਮਨਾਉਂਦੀਆਂ ਨੇ, ਬੀਬੀਆਂ ਮਨਾਉਂਦੀਆਂ ਨੇ, ਤੇ ਆਪਾਂ ਕਿਸੇ ਨੂੰ ਡੀਗ੍ਰੇਡ ਨਹੀਂ ਕਰਦੇ, ਮਨਾਉਣਾ ਚਾਹੀਦਾ, ਕੋਈ ਗੱਲ ਨਹੀਂ, ਪਰ ਬੀਬੀਆਂ ਨੂੰ ਪਤਾ ਹੋਣਾ ਚਾਹੀਦਾ ਵੀ ਇਹ ਤਿਉਹਾਰ ਮਨਾਇਆ ਕਿਉਂ ਜਾਂਦਾ। ਇੱਕ ਇਤਿਹਾਸ ਦੇ ਵਿੱਚ, ਹਿਸਟਰੀ ਦੇ ਵਿੱਚ ਹਰਨਾਕਸ਼ ਹੋਇਆਗਾ, ਉਹਦਾ ਪੁੱਤਰ ਸੀ ਪ੍ਰਹਲਾਦ, ਤੇ ਹਰਨਾਕਸ਼ ਦੀ ਇੱਕ ਭੈਣ ਸੀ ਜਿਹਦਾ ਨਾਂ ਹੋਲਕਾ ਸੀਗਾ, ਜਿਹਦਾ ਨਾਂ ਹੋਲਕਾ ਸੀਗਾ। ਇਤਿਹਾਸ ਦੇ ਪੰਨੇ ਤਾਂ ਕੁਝ ਹੋਰ ਕਹਿੰਦੇ ਆ, ਜੋ ਅੱਜ ਕੱਲ੍ਹ ਲਿਖਿਆ ਹੋਇਆ ਹੋਰ ਕੁਝ ਕਹਿੰਦਾ, ਪਰ ਜੋ ਪਿਛੋਕੜ ਇਤਿਹਾਸ ਹੈ ਉਹੀ ਕਹਿੰਦਾ ਵੀ ਹੋਲਕਾ ਜਿਹੜੀ ਸੀਗੀ ਉਹਨੂੰ ਜਿੰਦਾ ਜੀ ਅੱਗ ਦੇ ਵਿੱਚ ਜਲਾ ਦਿੱਤਾ ਗਿਆ।
ਭਾਵ ਇੱਕ ਇਸਤਰੀ ਨੂੰ ਅੱਗ 'ਚ ਜਲਾਇਆ ਜਾ ਰਿਹਾ ਤੇ ਲੋਕ ਉੱਪਰੋਂ ਰੰਗ ਖੇਡ ਰਹੇ ਆ, ਖੁਸ਼ੀ ਮਨਾ ਰਹੇ ਆ। ਅੱਜ ਕੱਲ੍ਹ ਬੀਬੀਆਂ ਵੀ ਉਸ ਰੰਗ ਦੇ ਵਿੱਚ ਰੰਗੀਆਂ ਨੇ, ਪਤਾ ਨਹੀਂ ਲੱਗਦਾ ਨਾ ਵੀ ਇੱਕ ਬੀਬੀ ਦਾ, ਇੱਕ ਇਸਤਰੀ ਦਾ ਭਾਵ ਉਹਨੂੰ ਜਿਉਂਦੇ ਜੀ ਚਿਖਾ ਤੇ ਸੁੱਟ ਦਿੱਤਾ ਗਿਆ, ਅੱਗ ਲਾ ਦਿੱਤੀ ਗਈ। ਲੋਕ ਤਾੜੀਆਂ ਮਾਰਦੇ ਆ, ਰੰਗ ਖੇਡਦੇ ਆ, ਫਾਗ ਖੇਡਦੇ ਆ ਇੱਕ ਦੂਜੇ ਤੇ ਵੀ ਦੇਖੋ ਕਿੱਡਾ ਬਹਾਦਰੀ ਵਾਲਾ ਕੰਮ ਕਰਿਆ ਰਾਜੇ ਨੇ, ਆਪਦੀ ਭੈਣ ਨੂੰ ਪੱਕੇ ਹੀ ਚਿਖਾ ਦੇ ਵਿੱਚ ਚਿਣ ਦਿੱਤਾ ਤੇ ਜਿਉਂਦੇ ਮਾਰ ਦਿੱਤਾ। ਕਿਉਂਕਿ ਬੀਬੀਆਂ ਦੀ ਦਸ਼ਾ ਇਹ ਸੀ ਪਹਿਲਾਂ, ਬੀਬੀ ਮਾੜੀ ਜਿਹੀ ਗਲਤੀ ਕਰਦੀ ਤਾਂ ਉਹਨੂੰ ਐਡੀ ਬੜੀ ਸਜ਼ਾ ਮਿਲ ਜਾਂਦੀ ਕਿ ਹੈਰਾਨੀ ਦੀ ਗੱਲ ਹੁੰਦੀ ਸੀਗੀ। ਮੈਂ ਪਹਿਲਾਂ ਦੱਸਿਆ ਵੀ ਜੇ ਕੋਈ ਧੀ ਗਲਤੀ ਕਰ ਦਿੰਦੀ ਤਾਂ ਸਣੇ ਮਾਂ ਨੂੰ ਮਾਰ ਦਿੰਦੇ ਸੀ। ਇਹੋ ਜਿਹਾ ਸਮਾਂ ਸੀ ਉਹਨਾਂ ਲੋਕਾਂ ਦਾ, ਇਹੋ ਜਿਹਾ ਖੌਫ ਸੀਗਾ। ਜੇ ਧੀ ਨੇ ਗਲਤੀ ਕਰੀ ਤਾਂ ਪਹਿਲਾਂ ਮਾਂ ਨੂੰ ਮਾਰਦੇ ਵੀ ਪਹਿਲਾਂ ਇਹਦੀ ਮਾਂ ਨੂੰ ਮਾਰੋ, ਇਹਦੀ ਮਾਂ ਨੂੰ ਗਲ ਘੋਟੋ, ਫਿਰ ਦੇਖਾਂਗੇ ਆਪਾਂ। ਇਹੋ ਜਿਹਾ ਖੌਫ ਸੀਗਾ ਉਸ ਸਮੇਂ ਦੇ ਵਿੱਚ। ਤਾਂ ਗੁਰਪਿਆਰੀ ਸਾਧ ਸੰਗਤ ਜੀ, ਵੈਸੇ ਹੋਲੀ ਰੰਗਾਂ ਦਾ ਤਿਉਹਾਰ ਹੈ, ਪਰ ਇਹੋ ਜਿਹੇ ਕੁਝ ਕੰਮ ਕਰੀਏ ਜਿਹਦੇ ਨਾਲ ਕਿਸੇ ਦਾ ਦਿਲ ਖੁਸ਼ ਹੋ ਕੇ ਉਹਦਾ ਨੇਚਰਲੀ ਤੌਰ ਤੇ ਰੰਗ ਆਵੇ ਬਾਹਰ ਚਿਹਰੇ ਦਾ। ਹੁਣ ਚਿਹਰੇ ਬੁਝੇ ਹੋਏ ਨੇ, ਰੰਗ ਲਾਉਣ ਭੱਜ ਜਾਂਦੇ ਆਪਾਂ, ਚਿਹਰਾ ਬੁਝਿਆ ਹੋਇਆ ਅਗਲੇ ਦਾ, ਅਗਲੇ ਦਾ ਕਬੀਲਦਾਰੀ ਦਾ ਸਿਸਟਮ ਬਹੁਤ ਔਖਾ ਗਾ, ਬੜੀ ਪ੍ਰੋਬਲਮ ਚ ਆ। ਆਪਾਂ ਆਪਣੇ ਖੁਸ਼ੀਆਂ ਖੁਸ਼ੀ 'ਚ ਰੰਗ ਲਾਉਣ ਬਾਗੇ, ਉਹਨੇ ਬਸ ਬੁਝੇ ਹੋਏ ਚਿਹਰੇ ਨਾਲ ਲਵਾ ਲੈਣਾ ਵੀ ਲੈ ਭਾਈ ਲਾ ਦੇ, ਕੋਈ ਗੱਲ ਨਹੀਂ। ਪਰ ਗੁਰਪਿਆਰੀ ਸਾਧ ਸੰਗਤ ਜੀ, ਰੰਗ ਉਹ ਲਾਈਏ ਜਿਹੜਾ ਰੰਗ ਉਹ ਖੁਸ਼ੀ ਦਈਏ ਅਗਲੇ ਨੂੰ ਕਿ ਜਿਹੜਾ ਖੁਸ਼ ਹੋ ਕੇ ਅਗਲੇ ਦਾ ਨੇਚਰਲੀ ਤੌਰ ਤੇ ਰੰਗ ਨਿਖਰ ਜਾਵੇ, ਕੁਦਰਤੀ ਤੌਰ ਤੇ ਉਹਦੇ ਅੰਦਰੋਂ ਖੁਸ਼ੀ ਹੋਵੇ, ਚਿਹਰਾ ਪਤਾ ਲੱਗੇ ਵੀ ਰੰਗ ਆ ਬਈ ਹੁਣ ਇਹਨੂੰ ਰੰਗ ਚੜਿਆ ਹੋਇਆ ਹੈਗਾ। ਇਹ ਰੰਗ ਸਿਰਫ ਨਾਮ ਦਾ ਜਿਹੜਾ ਬੰਦੇ ਨੂੰ ਖੁਸ਼ੀ ਦੇ ਸਕਦਾ ਹੈ। ਅੱਜ ਸੰਗਰਾਂਦ ਦਾ ਦਿਹਾੜਾ ਹੈ, ਚੇਤ ਚੜ੍ਹਿਆ ਗੁਰਪਿਆਰੀ ਸਾਧ ਸੰਗਤ ਜੀ। ਚੇਤ ਦੇ ਬਾਰੇ ਗੁਰਪਿਆਰੀ ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਬਾਣੀ ਦੇ ਵਿੱਚ ਸਾਨੂੰ ਮਹੀਨਿਆਂ ਦੀ ਮੱਤਾ ਦੇ ਬਾਰੇ ਗੁਰਪਿਆਰੀ ਸਾਧ ਸੰਗਤ ਜੀ ਦੱਸਦੇ ਹੈਗੇ ਕਿ ਚੇਤ ਮਹੀਨਾ ਜਿਹੜਾ ਗੁਰਪਿਆਰੀ ਸਾਧ ਸੰਗਤ ਜੀ ਉਹ ਕਿਸ ਖੁਸ਼ੀ ਨੂੰ ਲੈ ਕੇ ਆਉਂਦਾ ਹੈ। ਤਾਂ ਗੁਰਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਾਨੂੰ ਇੱਕ ਗੱਲ ਦੀ ਅੱਜ ਵਧਾਈ ਹੋਵੇ ਕਿ ਅੱਜ ਗੁਰਪਿਆਰੀ ਸਾਧ ਸੰਗਤ ਜੀ, ਵੈਸੇ ਤਾਂ ਆਪਾਂ ਦਿਨ ਮਨਾਉਂਦੇ ਹਾਂ, ਨਵਾਂ ਸਾਲ ਮਨਾਉਂਦੇ ਹਾਂ ਦੂਜੇ ਲੋਟ, ਪਰ ਜੋ ਪਹਿਲਾਂ ਬਜ਼ੁਰਗ ਮਨਾਉਂਦੇ ਸੀਗੇ ਉਹ ਅੱਜ ਨਵਾਂ ਸਾਲ ਹੈ, ਅੱਜ ਨਵਾਂ ਸਾਲ ਹੈ ਉਹ। ਪਹਿਲਾਂ ਬਜ਼ੁਰਗ, ਮੈਂ ਸਾਡੇ ਦਾਦੀ ਹੋਰ ਦੇਖਿਆ, ਜਦੋਂ ਚੇਤ ਮਹੀਨਾ ਚੜ੍ਹਦਾ ਉਹਨਾਂ ਨੇ ਕੀ ਕਰਨਾ, ਘਰੇ ਪਕਵਾਨ ਬਣਾਉਣਾ। ਆਪਾਂ ਤਾਂ ਸਮਝਦੇ ਹਾਂ ਵੀ ਇਕੱਤੀ ਦਸੰਬਰ ਤੋਂ ਬਾਅਦ ਨਵਾਂ ਸਾਲ ਚੜ੍ਹਦਾ ਗਾ, ਇੱਕ ਜਨਵਰੀ ਨਵਾਂ ਸਾਲ ਚੜ੍ਹਦਾ, ਪਰ ਨਹੀਂ, ਅਸਲ ਜਿਹੜਾ ਨਵਾਂ ਸਾਲ ਹੈ ਉਹ ਅੱਜ ਚੜ੍ਹਿਆ ਗਾ। ਚੇਤ ਚੇਤ ਤੋਂ ਨਵਾਂ ਸਾਲ ਚੜ੍ਹਦਾ, ਦੇਸੀ ਮਹੀਨੇ ਜਿਹੜੇ ਹੈ ਉਹ ਅੱਜ ਨਵਾਂ ਸਾਲ ਹੈਗਾ। ਸਤਿਗੁਰੂ ਜੀ ਕਹਿੰਦੇ ਚੜ੍ਹਿਆ ਚੇਤ ਸੁਲੱਖਣਾ ਕਰ ਸੰਤਨ ਸੰਗ ਪ੍ਰੀਤ। ਚੇਤ ਮਹੀਨੇ ਕੀ ਕਰਨਾ ਚਾਹੀਦਾ?
ਹੁਣ ਇਹ ਇਹ ਨਾ ਕਹੋ ਵੀ ਇਹ ਕਿਉਂ ਲਿਖਿਆ, ਕਿਉਂਕਿ ਗੁਰਪਿਆਰੀ ਸਾਧ ਸੰਗਤ ਚੇਤ ਮਹੀਨਾ ਜਿਹੜਾ ਰਿਲੈਕਸ ਦਾ ਹੁੰਦਾ, ਇਸ ਮਹੀਨੇ ਕੋਈ ਕੰਮਕਾਰ ਨਹੀਂ ਹੁੰਦਾ ਜ਼ਿਆਦੇ, ਖੇਤੀਬਾੜੀ ਦਾ ਨਹੀਂ ਕੋਈ ਕੰਮਕਾਰ ਹੁੰਦਾ, ਕੋਈ ਹੋਰ ਕੰਮਕਾਰ ਨਹੀਂ ਹੁੰਦਾ। ਇਸੇ ਕਰਕੇ ਗੁਰੂ ਜੀ ਕਹਿ ਰਹੇ ਹੈ, ਕਹਿੰਦੇ ਜਦੋਂ ਚੇਤ ਮਹੀਨਾ ਸੁਲੱਖਣਾ ਤਾਂ ਗਾ, ਕਹਿੰਦੇ ਇਸ ਮਹੀਨੇ ਸੰਤਾਂ ਦੀ ਸੰਗਤ ਕਰਨ ਦਾ ਮੌਕਾ ਮਿਲ ਜਾਂਦਾ, ਕਰੋ। ਕਹਿੰਦੇ ਚੜਿਆ ਚੇਤ ਸੁਲੱਖਣਾ ਕਰ ਸੰਤਨ ਸੰਗ ਪ੍ਰੀਤ, ਗੁਰੂ ਚਰਨ ਚਿਤ ਲਾਏ ਕਰ ਨਾਮ ਰਾਮ ਜਪ ਨੀਤ। ਕਹਿੰਦੇ ਗੁਰੂ ਦੇ ਚਰਨਾਂ ਚਿੱਤ ਲਾ ਕੇ ਰਾਮ ਨਾਮ ਜਪ, ਇਹ ਚੇਤ ਮਹੀਨਾ ਦਾ। ਸਤਿਗੁਰੂ ਜੀ ਕਹਿੰਦੇ ਗੁਰੂ ਗੋਬਿੰਦ ਜੈ ਗਾਈਐ ਕਰ ਸਰਬਣ ਨਿਤ ਨੀਤ, ਗੁਰ ਕੈ ਚਰਨ ਪ੍ਰੇਮ ਕਰ ਹਿਰਦੈ ਧਰੋ ਗੁਰਮੀਤ। ਕਹਿੰਦੇ ਗੁਰੂ ਦੇ ਸ਼ਬਦ ਚਰਨ ਕਿਹੜੇ ਨੇ, ਗੁਰੂ ਦੇ ਸ਼ਬਦ ਨੂੰ ਹਿਰਦੇ 'ਚ ਰੱਖੋ, ਚੇਤਾ ਰੱਖੇ ਗੁਰੂ ਦੇ ਸ਼ਬਦ ਨੂੰ ਹਿਰਦੇ 'ਚ ਰੱਖੀਏ। ਸਤਿਗੁਰੂ ਜੀ ਬਾਣੀ 'ਚ ਕਹਿ ਰਹੇ ਹੈ, ਕਹਿੰਦੇ ਬਚਨ ਗੁਰੂ ਸੁਣ ਤਗੀ ਮਿੱਟਤ ਭਰਮ ਸਭ ਪ੍ਰੀਤ। ਕਹਿੰਦੇ ਜਿਹੜਾ ਗੁਰੂ ਦੇ ਬਚਨਾਂ ਨੂੰ ਸੁਣ ਲੈਂਦਾ, ਸੁਣ ਕੇ ਮੰਨ ਲੈਂਦਾ, ਕਹਿੰਦੇ ਉਹਨਾਂ ਦੇ ਭਰਮ ਭੁਲੇਖੇ ਜਿਹੜੇ ਆ ਉਹ ਖਤਮ ਹੋ ਜਾਂਦੇ ਆ। ਤਾਂ ਗੁਰਪਿਆਰੀ ਸਾਧ ਸੰਗਤ ਜੀ, ਸਤਿਗੁਰੂ ਦਾਸ ਮਹਾਰਾਜ ਜੀ ਕਹਿੰਦੇ ਆ, ਕਹਿੰਦੇ ਗੁਰ ਕੈ ਅੰਮ੍ਰਿਤ ਬਚਨ ਸੁਣ ਸ਼ਰਧਾ ਹਿਰਦੈ ਧਾਰ। ਕਹਿੰਦੇ ਗੁਰੂ ਦੇ ਬਚਨਾਂ ਨੂੰ ਸੁਣ, ਹਿਰਦੇ 'ਚ ਧਾਰਨ ਕਰ। ਰਵਿਦਾਸ ਭਗਤੀ ਇਹੀ ਹੈ ਹਿਰਦੈ ਖੂਬ ਵਿਚਾਰ। ਹੋਰ ਭਗਤੀ ਕੋਈ ਸੁਆਹ ਮਲਣਾ ਨਹੀਂ ਹੁੰਦੀ, ਭਗਤੀ ਕੋਈ ਕੰਨਾਂ 'ਚ ਕਾਂਟੇ ਪਾ ਲਓ ਉਹ ਨਹੀਂ ਹੁੰਦੀ। ਭਗਤੀ ਕੋਈ ਗੁਰਪਿਆਰੀ ਸਾਧ ਸੰਗਤ ਜੀ ਆਪਾਂ ਕਹੀਏ ਵੀ ਬਸਤਰ ਪਾ ਲੂੰਗਾ ਮੈਂ ਤਾਂ ਭਗਤੀ ਹੋ ਜੂਗੀ, ਅੱਖਾਂ ਮੀਚ ਲੂੰਗਾ ਤਾਂ ਭਗਤੀ ਹੋ ਜੂਗੀ, ਤਾਂ ਪੁੱਠਾ ਲਮਕ ਜੂੰਗਾ ਭਗਤੀ ਹੋ ਜੂਗੀ। ਉਹ ਗੁਰੂ ਦੇ ਗੁਰਪਿਆਰੀ ਸਾਧ ਸੰਗਤ ਜੀ ਆਪਾਂ ਹੋ ਸਕਦੇ ਕਿਸੇ ਉਪਾਸਕ ਹੋ ਕੇ ਗੁਰੂ ਦੇ ਨਾਲ ਗੁਰਪਿਆਰੀ ਸਾਧ ਸੰਗਤ ਜੀ ਪ੍ਰੇਮ ਹੈ ਉਹ ਇੱਕ ਤਰ੍ਹਾਂ ਦਾ, ਵੀ ਮੈਂ ਉਹਨੂੰ ਪ੍ਰੇਮ ਦੇ ਵਿੱਚ ਆਹ ਦਿੰਦਾ। ਹੁਣ ਕੋਈ ਪ੍ਰੇਮ 'ਚ ਰੁਮਾਲਾ ਦਿੰਦਾ, ਕੋਈ ਪ੍ਰੇਮ 'ਚ ਸਰੋਪਾ ਦਿੰਦਾ, ਕੋਈ ਪ੍ਰੇਮ 'ਚ ਬਸਤਰ ਦੇ ਦਿੰਦਾ ਸੰਤਾਂ ਨੂੰ, ਕੋਈ ਪ੍ਰੇਮ 'ਚ ਭੇਟਾ ਦੇ ਦਿੰਦਾ ਗਾ। ਪ੍ਰੇਮ ਦੀ ਭੇਟਾ ਉਹ ਸਾਰੇ ਉਹ ਮਹਾਰਾਜ ਨੂੰ ਆਪਾਂ ਭੇਟਾ ਚੜਾ ਰਹੇ ਹਾਂ। ਭਾਵ ਕੋਈ ਭਭੂਤੀ ਮਲਦਾ ਕੋਈ ਮਾੜੀ ਗੱਲ ਨਹੀਂ, ਪਰ ਭਭੂਤੀ ਮਲ ਕੇ ਪ੍ਰੇਮ ਭੇਟਾ ਹੀ ਹੈ ਪ੍ਰਮਾਤਮਾ ਨੂੰ ਵੀ ਹੇ ਪ੍ਰਮਾਤਮਾ ਮੈਂ ਤੇਰੇ ਲਈ ਆਪਣੇ ਬਦਨ ਦੀ ਪਰਵਾਹ ਨਹੀਂ ਕਰਦਾ, ਆਪਣੇ ਤਨ ਦੀ ਪਰਵਾਹ ਨਹੀਂ ਕਰਦਾ, ਮੈਂ ਤੈਨੂੰ ਸੌਂਪ ਦਿੱਤਾ, ਦੇਖ ਮੈਂ ਸਾਰਾ ਚਿਹਰੇ ਦੇ ਉੱਤੇ ਰਾਖ ਲਾ ਲਈ ਹੈ, ਮੈਂ ਤੈਨੂੰ ਸੌਂਪਿਆਗਾ। ਕੋਈ ਕੰਨ ਪੜਵਾਉਂਦਾ ਤਾਂ ਉਹ ਵੀ ਇਹੀ ਹੈ ਵੀ ਮੈਂ ਤੈਨੂੰ ਇਹ ਪ੍ਰੇਮ ਭੇਟਾ ਦੇ ਰਿਹਾ ਵੀ ਮੈਂ ਆਪਣੇ ਸਰੀਰ ਦੇ ਅੰਦਰ ਕੱਲੇ ਕੱਲੇ ਸਰੀਰ ਦੇ ਅੰਦਰ ਛੇਕ ਕਰ ਸਕਦਾ ਤੇਰੇ ਵਾਸਤੇ ਇਹ ਭੇਟਾ। ਤਾਂ ਗੁਰਪਿਆਰੀ ਸਾਧ ਸੰਗਤ ਜੀ, ਪਰ ਭਗਤੀ ਕੀ ਹੈਗਾ? ਗੁਰਦਾਸ ਮਹਾਰਾਜ ਜੀ ਕਹਿੰਦੇ ਗੁਰ ਕੈ ਅੰਮ੍ਰਿਤ ਬਚਨ ਸੁਣ ਸ਼ਰਧਾ ਹਿਰਦੈ ਧਾਰ, ਰਵਿਦਾਸ ਭਗਤੀ ਇਹੀ ਹੈ ਹਿਰਦੈ ਖੂਬ ਵਿਚਾਰ। ਬਸ ਅਸਲੀ ਭਗਤੀ ਕਿਹੜੀ ਹੈ? ਕਹਿੰਦੇ ਗੁਰੂ ਦੇ ਬਚਨਾਂ ਨੂੰ ਹਿਰਦੇ ਦੇ ਅੰਦਰ ਧਰੋ।
ਗੁਰੂ ਦੇ ਅਨਮੋਲ ਵਚਨਾਂ ਨੂੰ ਹਿਰਦੇ ਅੰਦਰ ਧਰ ਕੇ ਇਹ ਵਿਚਾਰ ਕਰੋ ਵੀ ਗੁਰੂ ਜੀ ਕਹਿੰਦੇ ਕੀ ਹੈ, ਗੁਰੂ ਜੀ ਕੀ ਉਪਦੇਸ਼ ਦੇ ਰਹੇ ਹੈ। ਗੁਰੂ ਜੀ ਇਸਤਰੀਆਂ ਦਾ ਮਾਣ ਕਰਨਾ ਕਹਿ ਰਹੇ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਇਹ ਗੁਰੂ ਜੀ ਕਹਿ ਰਹੇ ਹੈ। ਕਹਿੰਦੇ ਕਿਉਂ ਮਾੜਾ ਕਹਿੰਦੇ ਹੋ ਜਿਹੜੇ ਨੂੰ ਜਨਮ ਦਿੱਤਾ? ਆਪਾਂ ਉਹ ਅੱਜ ਦੇ ਦਿਨ ਹੋਲੀ ਨੂੰ ਜਲਾਵਾਂਗੇ, ਹੋਲਿਕਾ ਨੂੰ ਜਲਾਵਾਂਗੇ ਆਪਾਂ, ਪਰ ਉਹ ਕਹਿੰਦੇ ਵੀ ਕਿਉਂ ਮਾੜਾ ਕਹੋ ਉਹਨੂੰ? ਸਹਿ ਕੀ ਸਾਰ ਸੁਹਾਗਣ ਜਾਣੈ। ਸਤਿਗੁਰੂ ਜੀ ਕਹਿੰਦੇ ਕਹਿੰਦੇ ਸੁਹਾਗਣ, ਇੱਕ ਸੁਹਾਗਣ ਜਾਣ ਸਕਦੀ ਹੈ ਸਹਿ ਦੀ ਸਾਰ। ਤਾਂ ਗੁਰਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਬਾਣੀ ਦੇ ਵਿੱਚ ਕਹਿ ਰਹੇ ਹੈ, ਰਵਿਦਾਸ ਭਗਤੀ ਇਹੀ ਹੈ ਹਿਰਦੈ ਖੂਬ ਵਿਚਾਰ, ਚੇਤ ਸੁਹਾਣਾ ਤਿਨਾਂ ਨੂੰ ਜਿਨ ਸੋਹੰਗ ਨਾਮ ਪਿਆਰ। ਕਹਿੰਦੇ ਵੈਸੇ ਤਾਂ ਚੇਤ ਸੋਹਣਾ, ਇਹ ਮੌਸਮ ਸੋਹਣਾ ਹੁੰਦਾ ਹਨਾ, ਮੌਸਮ ਵਧੀਆ ਹੋ ਜਾਂਦਾ, ਨਾ ਗਰਮੀ ਤੇ ਨਾ ਸਰਦੀ, ਤੇ ਮੌਸਮ ਵਧੀਆ ਹੁੰਦਾ, ਨਾ ਇੰਨਾ ਕੋਈ ਹੋਰ ਵੀ ਮੱਛਰ ਨਹੀਂ ਹੈਗਾ ਇੰਨਾ, ਤੇ ਕੰਮ ਕਰਨ ਦਾ ਵੀ ਸਮਾਂ, ਦਿਨ ਵੱਡੇ ਹੈ, ਤਾਂ ਨੋਟ ਕਰੋ ਦਿਨ ਵੱਡੇ ਹੈ, ਕੋਈ ਵੀ ਕੰਮ ਛੇੜ ਕੇ ਆਪਣਾ ਨੇਪਰੇ ਚਾੜ੍ਹ ਸਕਦੇ ਹੋਗੇ। ਚੇਤ ਸੁਹਾਣਾ ਉਹਨਾਂ ਨੂੰ ਆ ਕਹਿੰਦੇ ਜਿਨ੍ਹਾਂ ਦਾ ਫਿਰ ਐਡੇ ਵੱਡੇ ਦਿਨਾਂ ਦੇ ਵਿੱਚ ਸੋਹੰਗ ਦੇ ਨਾਲ ਪਿਆਰ ਹੁੰਦਾ। ਐਡੇ ਵੱਡੇ ਦਿਨਾਂ ਦਾ ਕਰਾਂਗੇ ਵੀ ਕੀ ਜੇ ਸਾਰਾ ਦਿਨ ਰੱਬ ਦਾ ਨਾਮ ਹੀ ਨਹੀਂ ਲਿਆ, ਸਾਰਾ ਦਿਨ ਵਾਹਿਗੁਰੂ ਨਹੀਂ ਕਿਹਾ ਮੁਖ ਚੋਂ। ਅੱਜ ਤਿੰਨ ਤਿਉਹਾਰ ਇਕੱਠੇ ਹੋ ਗਏ, ਪੂਰਨਮਾਸ਼ੀ, ਸੰਗਰਾਂਦ ਤੇ ਗੁਰਪਿਆਰੀ ਸਾਧ ਸੰਗਤ ਜੀ ਅਗਲਾ ਜਿਹੜਾ ਹੈ ਉਹ ਨਵਾਂ ਸੰਮਤ, ਨਵਾਂ ਸਾਲ, ਦੇਸੀ ਮਹੀਨਿਆਂ ਮੁਤਾਬਕ ਨਵਾਂ ਸਾਲ ਚੜ੍ਹਿਆ, ਅੱਜ ਚੇਤ ਚੜ੍ਹਿਆ ਗਾ। ਇਹ ਤਿੰਨ ਦਿਨ ਇਕੱਠੇ ਹੋਏ। ਹੁਣ ਜੇ ਤਿੰਨੇ ਦਿਨਾਂ ਇਕੱਠੇ ਹੋਣ ਦੀ ਖੁਸ਼ੀ ਦੇ ਵਿੱਚ ਘੰਟਾ ਘੜੀ ਬੈਠ ਕੇ ਪ੍ਰਭੂ ਦਾ ਸਿਮਰਨ ਨਹੀਂ ਕੀਤਾ, ਬੰਦਗੀ ਨਹੀਂ ਕੀਤੀ, ਬਾਣੀ ਨਹੀਂ ਪੜ੍ਹੀ ਆਪਾਂ ਨੇ, ਤਾਂ ਮਾਫ ਕਰਨਾ ਗੁਰਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਕਹਿ ਰਹੇ ਹੈ, ਕਹਿੰਦੇ ਉਹਨਾਂ ਦੇ ਵਾਸਤੇ ਸੁਹਾਵਣਾ ਜਿਨ੍ਹਾਂ ਨੂੰ ਸੋਹੰਗ ਦੇ ਨਾਲ, ਜਿਨ੍ਹਾਂ ਨੂੰ ਵਾਹਿਗੁਰੂ ਦੇ ਨਾਲ ਪ੍ਰੇਮ ਹੈ, ਸਨੇਹ ਹੈ। ਸੋ ਸਾਨੂੰ ਅੱਜ ਦੇ ਨਵੇਂ ਸਾਲ ਦੀਆਂ ਬਹੁਤ ਬਹੁਤ ਆਪ ਸਭ ਨੂੰ ਮੁਬਾਰਕਾਂ ਹੋਣ। ਨਵਾਂ ਸਾਲ ਦੇਸੀ ਮਹੀਨਿਆਂ ਦਾ ਚੜ੍ਹਿਆ, ਚੇਤ ਚੜ੍ਹਿਆਗਾ, ਸੁਹਾਵਣਾ ਚੇਤ ਹੋਵੇ ਸਾਰਿਆਂ ਲਈ। ਕਿਰਪਾ ਕਰਨ ਮਹਾਰਾਜ ਸਾਨੂੰ ਬੰਦਗੀ ਦੀ ਦਾਤ ਬਖਸ਼ਣ, ਕਿਰਪਾ ਕਰਨ ਮਹਾਰਾਜ ਸਾਡੇ ਉੱਤੇ ਮਿਹਰ ਕਰਨ ਕਿ ਅਸੀਂ ਸਾਰੇ ਜੁੜ ਕੇ, ਮਾਫ ਕਰਨਾ ਗੁਰਪਿਆਰੀ ਸਾਧ ਸੰਗਤ ਜੀ, ਨਕਲੀ ਰੰਗਾਂ ਤੋਂ ਬਚ ਕੇ ਅਸਲੀ ਰੰਗ ਮਹਾਰਾਜ ਦੀ ਬਾਣੀ ਦਾ ਸਾਡੇ ਤੇ ਚੜ੍ਹ ਜੇ ਨਾ। ਛੇ ਸੌ ਅੜਤਾਲੀ ਸਾਲ ਹੋ ਗਏ ਗੁਰਪਿਆਰੀ ਸਾਧ ਸੰਗਤ ਜੀ, ਛੇ ਸੌ ਅੜਤਾਲੀ ਸਾਲ ਹੋ ਗਏ ਜਨਮ ਦਿਨ ਮਨਾਉਂਦਿਆਂ ਨੂੰ, ਗਿੱਧਾ ਪਾਉਂਦਿਆਂ ਨੂੰ, ਭੰਗੜੇ ਪਾਉਂਦਿਆਂ ਨੂੰ, ਗੀਤ ਗਾਉਂਦਿਆਂ ਨੂੰ, ਸ਼ਬਦ ਗਾਉਂਦਿਆਂ ਨੂੰ, ਪਰ ਮਹਾਰਾਜ ਦਾ ਰੰਗ ਨਹੀਂ ਚੜ੍ਹਿਆ। ਜੇ ਰੰਗ ਮਹਾਰਾਜ ਦਾ ਚੜ੍ਹਿਆ ਹੁੰਦਾ ਤਾਂ ਹੋਰ ਰੰਗ ਦੀ ਲੋੜ ਨਹੀਂ ਪੈਂਦੀ ਸੀ ਆਲੇ ਦੁਆਲੇ।
ਜਿਹੜੇ ਆਲੇ ਦੁਆਲੇ ਆਸ ਰੱਖਦੇ ਆ ਨਾ, ਉਹਨਾਂ ਦੀ ਆਸ ਦੀ ਲੋੜ ਨਹੀਂ ਸੀ ਫਿਰ ਜੇ ਰੰਗ ਚੜਿਆ ਹੁੰਦਾ, ਕਿਉਂਕਿ ਜਿਹੜਾ ਰੰਗ, ਮਾਫ ਕਰਨਾ, ਜਿਹੜਾ ਕਾਲਾ ਰੰਗ ਆ, ਪੱਕਾ ਰੰਗ ਆਪਾਂ ਜਾਣਦੇ ਆ ਸਾਰੇ, ਉਹਨੂੰ ਤਾਈਓ ਪੱਕਾ ਕਹਿੰਦੇ ਆ ਨਾ ਵੀ ਪੱਕਾ ਰੰਗ ਪੱਕਾ। ਕਾਲੇ ਰੰਗ ਨੂੰ ਕਿਉਂ ਕਹਿੰਦੇ ਆ ਰੰਗ ਪੱਕਾ? ਕਿਉਂਕਿ ਪੱਕਾ, ਉਹਦੇ ਤੇ ਜਿਹੜਾ ਮਰਜ਼ੀ ਰੰਗ ਚਾੜੀ ਚਲੋ, ਚੜ੍ਹਦਾ ਨਹੀਂ, ਵਿੱਚੋਂ ਫਿਰ ਕਾਲਾ ਨਿਕਲਿਓ, ਵਿੱਚੋਂ ਫੇਰ ਉਹੀ ਨਿਕਲੇ, ਜਿਹੜਾ ਮਰਜ਼ੀ ਰੰਗ ਦੇ ਦਿਓ ਉਹਨੂੰ, ਨਹੀਂ ਚੜ੍ਹਦਾ। ਇੱਕ ਕੱਚਾ ਰੰਗ ਆ, ਆਪਾਂ ਕਹਿੰਦੇ ਚਿੱਟਾ ਰੰਗ ਆ ਭਾਈ, ਇਹਦਾ ਕੀ ਪਤਾ ਕਦੋਂ ਦਾਗ ਲੱਗ ਜੇ। ਇਸੇ ਤਰੀਕੇ ਦੇ ਨਾਲ ਜੇ ਪ੍ਰਮਾਤਮਾ ਦੇ ਨਾਮ ਦਾ ਰੰਗ ਪੱਕਾ ਚੜਿਆ ਹੋਵੇ ਨਾ, ਤਾਂ ਗੁਰਪਿਆਰੀ ਸਾਧ ਸੰਗਤ ਜੀ, ਆਲੇ ਦੁਆਲੇ ਰੰਗ ਨਹੀਂ ਲੱਗ ਸਕਦੇ ਸਾਨੂੰ, ਜਿੰਨੇ ਮਰਜ਼ੀ ਜ਼ੋਰ ਲਾਵੇ ਕੋਈ, ਉਹ ਰੰਗ ਚੜ੍ਹਨਾ ਹੀ ਨਹੀਂਗਾ। ਤਾਂ ਗੁਰਪਿਆਰੀ ਸਾਧ ਸੰਗਤ ਜੀ, ਰੰਗ ਚਾੜ੍ਹਨਾ ਪ੍ਰਭੂ ਪ੍ਰਮਾਤਮਾ ਈਸ਼ਵਰ ਅੱਲਾ ਗੋਡ ਰੱਬ ਸਤਿਗੁਰੂ ਰਵਿਦਾਸ ਮਹਾਰਾਜ ਦੀ ਬੰਦਗੀ ਦਾ ਰੰਗ ਚਾੜੀਏ, ਗੁਰੂ ਨਾਨਕ ਦੀ ਬੰਦਗੀ ਦਾ ਰੰਗ ਚਾੜੀਏ। ਜਿਨ੍ਹਾਂ ਨੂੰ ਰੰਗ ਚੜਿਆ, ਜਿਨ੍ਹਾਂ ਨੇ ਚੋਲੇ ਰੰਗ ਲਏ, ਤਾਂ ਉਹਨਾਂ ਨੇ ਮੀਰਾ ਵਰਗੀ ਨੇ ਕਹਿ ਦਿੱਤਾ ਕਿ ਮੇਰਾ ਰੰਗ ਦੇ ਨਾਮ ਵਿੱਚ ਚੋਲਾ, ਕਿ ਉਹਨਾਂ ਨੇ ਨਾਮ ਦੇ ਵਿੱਚ ਚੋਲੇ ਰੰਗੇ ਆ, ਨਾ ਕਿ ਰੰਗਾਂ ਦੇ ਵਿੱਚ ਰੰਗੇ ਆ। ਰੰਗਾਂ ਦੇ ਵਿੱਚ ਕੋਈ ਮੇਰੇ ਵਰਗਾ ਰੰਗ ਸਕਦਾ, ਪਰ ਨਾਮ ਦੇ ਵਿੱਚ ਚੋਲਾ ਉਹੀ ਰੰਗੂਗਾ ਜਿਹੜਾ ਗੁਰੂ ਦੀ ਬੰਦਗੀ, ਗੁਰੂ ਦੀ ਇਬਾਦਤ ਕਰੂਗਾ, ਉਹਦਾ ਨਾਮ ਦੇ ਵਿੱਚ ਚੋਲਾ ਰੰਗਿਆ ਜਾਂਦਾ। ਜਿਨ੍ਹਾਂ ਦੇ ਨਾਮ ਦੇ ਵਿੱਚ ਚੋਲੇ ਰੰਗੇ ਗਏ, ਉਹਨਾਂ ਨੂੰ ਦੁਬਾਰੇ ਰੰਗਾਂ ਦੀ ਲੋੜ ਨਹੀਂ ਪੈਂਦੀ ਗੁਰਪਿਆਰੀ ਸਾਧ ਸੰਗਤ ਜੀ। ਸੋ ਆਪ ਸਭ ਦਰਬਾਰ ਪਹੁੰਚੇ ਹੋ ਬੇਗਮਪੁਰਾ ਧਾਮ ਖਨੌਰੀ ਵਿਖੇ, ਆਪ ਦਾ ਸਵਾਗਤ ਹੈ। ਜੀਓ ਆਇਆਂ ਨੂੰ ਆਪ ਸਭ ਨੂੰ ਨਵੇਂ ਸਾਲ ਦੀਆਂ ਅਤੇ ਸੰਗਰਾਂਦ ਦੀਆਂ ਅਤੇ ਪੂਰਨਮਾਸ਼ੀ ਦੀਆਂ ਬਹੁਤ।